ਪਰਿਓ ਘੋਰ ਜੁਧੰ ਸੋ ਸੈਣਾ ਪਰਾਨੀ। ਘੋਰ ਯੁੱਧ ਹੋਣ ਕਾਰਨ ਸੈਨਾ ਭੱਜਣ ਲੱਗੀ। ਤਹਾਂ ਖਾਂ ਹੁਸੈਨੀ ਮੰਡਿਓ ਬੀਰ ਬਾਨੀ। ਉੱਥੇ ਉਦੋਂ ਹੁਸੈਨੀ ਖਾਨ ਨੇ ਯੁੱਧ ਮੰਡੀਆਂ ਅਤੇ ਸੂਰਮਿਆਂ ਵਾਲੇ ਬੋਲ ਉਚਾਰੇ, ਭਾਵ ਗੱਜਿਆ। ਉਤੈ ਬੀਰ ਧਾਏ ਸੋ ਬੀਰੰਗ ਜਸਾਵਰ। ਉਧਰ ਬਹਾਦਰ ਜਸਵਾਰੀਆਂ ਨੇ ਧਾਵਾ ਬੋਲ ਦਿੱਤਾ। ਸਭੈ ਬਿਉਂਤ ਡਾਰੇ ਬਗਾ ਸੇ ਅਸਵਾਰੰ। ਉਹਨਾਂ ਨੇ ਸਾਰਿਆਂ ਸਵਾਰਾਂ ਨੂੰ ਕੱਪੜਿਆਂ ਵਾਂਗ ਵਿਉਂਤ ਦਿੱਤਾ, ਅਰਥਾਤ ਕਤਰ ਦਿੱਤਾ। ਤਹਾਂ ਖਾ ਹੁਸੈਨੀ ਰਹਿਓ ਏਕ ਠਾਂਡੰ। ਉੱਥੇ ਇੱਕ ਹੁਸੈਨੀ ਖਾਨ ਹੀ ਡਟਿਆ ਖੜਾ ਰਿਹਾ। ਮਨੋ ਜੁਧ ਖਬੰ ਰਣ ਭੂਮ ਗਾੜੰ। ਮਾਨੋ ਰਣ ਭੂਮੀ ਵਿੱਚ ਯੁੱਧ ਦਾ ਖੰਭਾ ਗੱਡਿਆ ਹੋਵੇ। ਜਿਸੈ ਕੋਪ ਕੈ ਕੈ ਹਠੀ ਬਾਣ ਮਾਰਿਓ। ਉਹ ਹਠੀਲਾ ਯੋਧਾ ਕ੍ਰੋਧਵਾਨ ਹੋ ਕੇ ਜਿਸ ਨੂੰ ਤੀਰ ਮਾਰਦਾ ਹੈ। ਤਿਸੈ ਛੇਦ ਕੈ ਪੈਲ ਪਾਰੇ ਪਧਾਰਿਓ। ਉਸ ਨੂੰ ਛੋਹ ਕੇ ਤੀਰ ਪਰਲੇ ਪਾਸੇ ਨਿਕਲ ਜਾਂਦਾ ਹੈ। ਸਹੇ ਬਾਨ ਸੂਰੰ ਤਬੇ ਆਣ ਢੂਕੈ। ਉਸ ਸੂਰਮੇ ਨੇ ਆਪਣੇ ਉੱਤੇ ਸਾਰੇ ਬਾਣ ਸਹਾਰੇ, ਫਿਰ ਸਾਰੇ ਉਸ ਦੇ ਨੇੜੇ ਆ ਪਹੁੰਚੇ। ਚਹੂੰ ਔਰ ਤੈ ਮਾਰ ਹੀ ਮਾਰ ਕੂਕੈ। ਅਤੇ ਚੌਹਾਂ ਪਾਸਿਆਂ ਤੋਂ ਮਾਰੋ ਮਾਰੋ ਬੋਲਣ ਲੱਗੇ। ਭਲੀ ਭਾਂਤ ਸੋ ਅਸਤਰ ਆਓ ਸ਼ਸਤਰ ਚਾਰੇ। ਹੁਸੈਨੀ ਨੇ ਚੰਗੀ ਤਰ੍ਹਾਂ ਅਸਤਰ ਅਤੇ ਸ਼ਸਤਰ ਚਲਾਏ। ਗਿਰੇ ਭਿਸ਼ਤ ਕੋ ਖਾਂ ਹੁਸੈਨੀ ਸਿਧਾਰੇ। ਪਰ ਅੰਤ ਵਿੱਚ ਹੁਸੈਨੀ ਖਾਨ ਡਿੱਗਿਆ ਅਤੇ ਬਹਿਸ਼ਤ ਨੂੰ ਚਲਾ ਗਿਆ। ਦੋਹਰਾ। ਜਬੈ ਹੁਸੈਨੀ ਜੂਝਿਓ ਭਇਓ ਸੂਰ ਮਨ ਰੋਸ। ਜਦੋਂ ਹੁਸੈਨੀ ਮਾਰਿਆ ਗਿਆ ਤਾਂ ਪਠਾਨ ਸੂਰਮਿਆਂ ਦੇ ਮਨ ਵਿੱਚ ਬਹੁਤ ਕ੍ਰੋਧ ਪੈਦਾ ਹੋਇਆ। ਭਾਜ ਚੱਲੇ ਅਵਰੇ ਸਭੈ ਉਠਿਓ ਕਟੋਚਨ ਜੋਸ। ਹੋਰ ਸਾਰੇ ਤਾਂ ਭੱਜ ਗਏ, ਪਰ ਕਟੋਚਾ ਦੇ ਮਨ ਵਿੱਚ ਬਹੁਤ ਜੋਸ਼ ਪੈਦਾ ਹੋਇਆ। ਚੌਪਈ। ਕੋਪ ਕਟੋਚ ਸਭੈ ਮਿਲ ਧਾਏ। ਸਾਰੇ ਕਟੋਚੀਆਂ ਨੇ ਕ੍ਰੋਧਵਾਨ ਹੋ ਕੇ ਧਾਵਾ ਬੋਲਿਆ। ਹਿੰਮਤ ਕੀਮਤ ਸਹਿਤ ਰਿਸਾਏ। ਹਿੰਮਤ ਅਤੇ ਕੀਮਤ ਨੇ ਵੀ ਬਹੁਤ ਰੋਸ ਕੀਤਾ। ਹਰੀ ਸਿੰਘ ਤਬ ਕੀਆ ਉਠਾਨਾ। ਤਦ ਹਰੀ ਸਿੰਘ ਨੇ ਹਮਲਾ ਕਰ ਦਿੱਤਾ। ਚੁਨ ਚੁਨ ਹਨੇ ਪਖਰੀਆ ਜੁਆਨਾ।
ਅਤੇ ਚੁਣ ਚੁਣ ਕੇ ਘੋੜ ਸਵਾਰਾਂ ਨੂੰ ਮਾਰ ਦਿੱਤਾ। ਨਰਾਜ ਛੰਦ। ਨਰਾਜ ਨਾਮ ਦਾ ਇਹ ਛੰਦ ਹੈ। ਤਬੈ ਕਟੋਚ ਕੋਪੀਆਂ। ਤਦੋਂ ਕਟੋਚਾਂ ਨੇ ਕ੍ਰੋਧਿਤ ਹੋ ਕੇ ਸੰਭਾਰ ਭਾਵ ਰੋਪੀਆਂ ਅਤੇ ਸੰਭਲ ਕੇ ਯੁੱਧ ਭੂਮੀ ਵਿੱਚ ਪੈਰ ਗੱਡ ਦਿੱਤੇ। ਸਰਕ ਸ਼ਸਤਰ ਝਾਰਹੀ। ਸਰਕ ਸਰਕ ਕਰਦੇ ਸ਼ਸਤਰ ਚਲਾਉਂਦੇ ਸਨ। ਸੋ ਮਾਰ ਮਾਰ ਉਚਾਰਹੀ ਅਤੇ ਮੂੰਹੋਂ ਮਾਰੋ ਮਾਰੋ ਬੋਲਦੇ ਸਨ। ਚੰਦੇਲ ਚੋਪੀਆਂ ਤਬੈ। ਤਦੋਂ ਹੁਸੈਨੀ ਦੀ ਮਦਦ ਨੂੰ ਆਏ ਚੰਦੇਲ ਰਾਜਪੂਤਾਂ ਨੂੰ ਵੀ ਜੰਗ ਦਾ ਚਾਉ ਚੜਿਆ। ਰਿਸਾਤ ਧਾਤ ਭੇ ਸਭੈ। ਗੁੱਸੇ ਵਿੱਚ ਆ ਕੇ ਸਭ ਨੇ ਧਾਵਾ ਬੋਲ ਦਿੱਤਾ। ਜਿੱਤੇ ਗਏ ਸੋ ਮਾਰੀਆਂ। ਜਿਤਨੇ ਵੀ ਵਿਰੋਧੀਆਂ ਸਾਹਮਣੇ ਗਏ ਮਾਰੇ ਗਏ। ਬਚੇ ਤਿਤੇ ਸਿਧਾਰੀਆਂ। ਉੱਥੇ ਉਹੀ ਬਚੇ ਜੋ ਜੰਗ ਵਿੱਚੋਂ ਖਿਸਕ ਗਏ ਸਨ। ਦੋਹਰਾ। ਸਾਤ ਸਵਾਰਨ ਕੈ ਸਹਿਤ ਜੂਝੇ ਸੰਗਤ ਰਾਏ। ਸੱਤਾਂ ਸਵਾਰਾਂ ਸਹਿਤ ਸੰਗਤ ਰਾਏ ਵੀ ਮਾਰਿਆ ਗਿਆ। ਦਰਸੋ ਸੁਨ ਜੂਝੈ ਤਿਨੈ ਬਹੁਤ ਜੂਝਤ ਭਇਓ ਆਏ। ਦਰਸੋ ਨਾਂ ਦੇ ਸਾਡੇ ਸੇਵਕ ਨੇ ਜਦੋਂ ਉਹਨਾਂ ਦੇ ਜੂਝਣ ਦੀ ਖਬਰ ਸੁਣੀ ਤਾਂ ਉਹ ਵੀ ਬਹੁਤ ਲੜਦਾ ਹੋਇਆ ਮਾਰਿਆ ਗਿਆ। ਹਿੰਮਤ ਹੂ ਉਤਾਰਿਓ ਤਹਾਂ ਵੀਰ ਖੇਤ ਮੰਝਾਰ। ਉੱਥੇ ਹਿੰਮਤ ਨਾਂ ਦਾ ਸੂਰਮਾ ਵੀ ਰਣਭੂਮੀ ਵਿੱਚ ਆ ਗਿਆ। ਕੇਤਨ ਕੇ ਤਨ ਘਾਏ ਸਹਿ ਕੇਤਨ ਕੈ ਤਨ ਝਾਰ। ਉਸਨੇ ਕਿਤਨਿਆਂ ਦੇ ਆਪਣੇ ਸਰੀਰ ਉੱਤੇ ਜ਼ਖਮ ਸਹੇ ਅਤੇ ਕਿਤਨਿਆਂ ਦੇ ਸਰੀਰ ਉੱਤੇ ਆਪਣੇ ਸ਼ਸਤਰਾਂ ਦੇ ਵਾਰ ਕੀਤੇ। ਬਾਜ ਤਹਾਂ ਜੂਝਤ ਭਇਓ ਹਿੰਮਤ ਗਇਓ ਪਰਾਏ। ਉਸ ਦਾ ਘੋੜਾ ਉੱਥੇ ਮਾਰਿਆ ਗਿਆ ਅਤੇ ਹਿੰਮਤ ਆਪ ਭੱਜ ਗਿਆ। ਲੋਥ ਕਿਰਪਾਲਹਿ ਕੀ ਨਮਿਤ ਕੋਪ ਪਰੇ ਅਰ ਰਾਏ। ਕਿਰਪਾਲ ਚੰਦ ਦੀ ਲੋਥ ਲੈਣ ਲਈ ਵੈਰੀ ਰਾਜੇ ਭੀਮ ਚੰਦ ਆਦਿਕ ਕ੍ਰੋਧਵਾਨ ਹੋ ਗਏ। ਰਸਾਵਲ ਛੰਦ। ਰਸਾਵਲ ਨਾਮ ਦਾ ਇਹ ਛੰਦ ਹੈ। ਬਲੀ ਬੈਰ ਰੁੱਝੇ। ਸੂਰਮੇ ਵੈਰ ਕੱਢਣ ਲਈ ਲੜਾਈ ਵਿੱਚ ਰੁੱਝ ਗਏ। ਸਮੂਹ ਸਾਰ ਜੂਝੇ ਅਤੇ ਸ਼ਸਤਰਾਂ ਦੇ ਸਨਮੁਖ ਹੋ ਕੇ ਜੂਝਣ ਲੱਗੇ। ਕਿਰਪਾ ਰਾਮ ਗਾਜੀ। ਕਿਰਪਾ ਰਾਮ ਸੂਰਮਾ ਅਜਿਹਾ ਲੜਿਆ। ਲਰਿਓ ਸੈਣ ਭਾਜੀ ਕਿ ਸਾਰੀ ਸੈਨਾ ਭੱਜ ਗਈ। ਮਹਾਸੈਣ ਗਾਹੈ। ਉਹ ਵੱਡੀ ਸੈਨਾ ਨੂੰ ਲਿਤਾੜਦਾ ਹੈ। ਨਿਰਭੈ ਸ਼ਸਤਰ ਬਾਹੈ।
ਅਤੇ ਨਿਰਭੈ ਹੋ ਕੇ ਸ਼ਸਤਰ ਚਲਾਉਂਦਾ ਹੈ। ਘਣਿਓ ਕਾਲ ਕੈ ਕੈ, ਬਹੁਤਿਆਂ ਦੀ ਮੌਤ ਦਾ ਕਾਰਨ ਬਣ ਕੇ ਚਲੈ ਜਸ ਲੈ ਕੈ, ਯਸ ਹਾਸਲ ਕਰਦਾ ਖੁਦ ਵੀ ਕਾਲ ਵਸ ਹੋ ਕੇ ਚਲਾ ਗਿਆ। ਬਜੇ ਸੰਖ ਨਾਦੰ, ਸੰਖ ਅਤੇ ਧੌਂਸੇ ਵੱਜਦੇ ਹਨ। ਸੁਰੰ ਨਿਰਬਿਖਾਦੰ, ਅਤੇ ਲਗਾਤਾਰ ਧੁਨਾਂ ਨਿਕਲ ਰਹੀਆਂ ਹਨ। ਬਜੇ ਡੋਰ ਡੰਡੰ, ਡੋਰੂ ਅਤੇ ਡੱਫਾ ਵੱਜਦੀਆਂ ਹਨ। ਹਠੇ ਸ਼ਸਤਰ ਕੱਢੰ, ਹਠੀਲੇ ਸੂਰਮੇ ਸ਼ਸਤਰ ਕੱਢਦੇ ਹਨ। ਪਰੀ ਭੀਰ ਭਾਰੀ, ਬਹੁਤ ਭੀੜ ਮਚ ਗਈ ਹੈ। ਜੂਝੈ ਸ਼ਸਤਰ ਧਾਰੀ, ਕਈ ਸ਼ਸਤਰਧਾਰੀ ਰਾਜੇ ਮਾਰੇ ਗਏ ਹਨ। ਮੁਖੰ ਮੁੱਛ ਬੰਕੰ, ਮੂੰਹ ਉੱਤੇ ਸੁੰਦਰ ਮੁੱਛਾਂ ਵਾਲੇ। ਮੰਡੇ ਵੀਰ ਹੰਕੰ, ਸੂਰਵੀਰ ਲਲਕਾਰੇ ਮਾਰ ਰਹੇ ਹਨ। ਮੁਖੰ ਮਾਰ ਬੋਲੇ, ਮੂੰਹੋਂ ਮਾਰੋ ਮਾਰੋ ਬੋਲਦੇ ਹਨ। ਰਣੰ ਭੂਮ ਡੋਲੇ, ਰਣ ਭੂਮੀ ਵਿੱਚ ਵਿਚਰ ਰਹੇ ਹਨ। ਹਥਿਆਰੰ ਸੰਭਾਰੈ, ਹਥਿਆਰਾਂ ਨੂੰ ਸੰਭਾਲ ਕੇ ਊਬੈ ਬਾਜ ਡਾਰੈ, ਦੋਹਾਂ ਪਾਸਿਆਂ ਦੇ ਸੂਰਮੇ ਘੋੜੇ ਭਜਾਉਂਦੇ ਹਨ। ਦੋਹਰਾ। ਰਣ ਜੂਝਤ ਕਿਰਪਾਲ ਕੇ ਨਾਚਤ ਭਇਓ ਗੋਪਾਲ। ਰਣ ਭੂਮੀ ਵਿੱਚ ਕਿਰਪਾਲ ਚੰਦ ਦੇ ਜੂਝਣ ਨਾਲ ਗੋਪਾਲ ਚੰਦ ਖੁਸ਼ੀ ਨਾਲ ਨੱਚਣ ਲੱਗਿਆ। ਸੈਨ ਸਭੈ ਸਿਰਦਾਰ ਦੈ ਭਾਜਤ ਭਈ ਬਿਹਾਲ। ਦੋਹਾਂ ਸਰਦਾਰਾਂ ਹੁਸੈਨੀ ਅਤੇ ਕਿਰਪਾਲ ਚੰਦ ਦੀ ਸਾਰੀ ਸੈਨਾ ਬੇਹਾਲ ਹੋ ਕੇ ਭੱਜ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।